ਲਓ ਜੀ, ਆਪਣੇ ਆਲੇ ਦੁਆਲੇ ਕਈ ਵਾਰ ਹਜ਼ਾਰਾਂ ਤਰ੍ਹਾਂ ਦੀਆਂ ਜੜੀਆਂ ਬੂਟੀਆਂ ਹੁੰਦੀਆਂ ਨੇ, ਪਰ ਆਪਾਂ ਨੂੰ ਉਹਨਾਂ ਦੀ ਵਰਤੋਂ ਦਾ ਪਤਾ ਨਹੀਂ ਹੁੰਦਾ ਇਹਨਾਂ ਦੀ ਵਰਤੋਂ ਕਿਵੇਂ ਕਰਨੀ ਆ। ਜਿਹੜਾ ਤੁਸੀਂ ਆ ਬੂਟਾ ਦੇਖ ਰਹੇ ਹੋ, ਇਹ ਲੱਖਾਂ ਰੁਪਏ ਦਾ ਫਾਇਦਾ ਕਰ ਸਕਦਾ ਤੁਹਾਡਾ, ਜੇਕਰ ਤੁਸੀਂ ਇਹਦੀ ਸਹੀ ਵਰਤੋਂ ਕਰ ਲਓ। ਇਹ ਕੀ ਕੀ ਫਾਇਦੇ ਕਰਦਾ, ਆਪਾਂ ਤੁਹਾਨੂੰ ਅੱਜ ਦੱਸਦੇ ਹਾਂ। ਜਿਨ੍ਹਾਂ ਦੇ ਗਦੂਦਾਂ ਵਧੀਆ ਹੋਣ, ਉਹਨਾਂ ਨੂੰ ਬਹੁਤ ਵੱਡਾ ਫਾਇਦਾ ਮਿਲਦਾ। ਜਿਨ੍ਹਾਂ ਦੇ ਪਾਣੀ ਵਾਲੀਆਂ ਰਸੌਲੀਆਂ ਹੋਣ, ਉਹਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਮਿਲਦਾ। ਜਿਨ੍ਹਾਂ ਨੂੰ ਬਲੱਡ ਕੈਂਸਰ ਜਾਂ ਟਿਊਮਰ ਹੋਵੇ, ਉਹਨਾਂ ਨੂੰ ਵੀ ਬਹੁਤ ਵੱਡਾ ਫਾਇਦਾ ਮਿਲਦਾ। ਇਹਦੀ ਵਰਤੋਂ ਕਿਵੇਂ ਕਰਨੀ ਆ? ਇਹਦੇ ਚਾਰ ਪੰਜ ਪੱਤੇ ਤੋੜ ਲੈਣੇ ਨੇ ਤੇ ਇੱਕ ਗਲਾਸ ਪਾਣੀ ਦੇ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਉਬਾਲੀ ਜਾਣਾ, ਉਬਾਲੀ ਜਾਣਾ। ਜਦੋਂ ਪਾਣੀ ਦਾ ਗਲਾਸ ਅੱਧਾ ਕੁ ਰਹਿ ਜਾਵੇ, ਫਿਰ ਉਹਨੂੰ ਠੰਡਾ ਕਰਕੇ ਲਗਾਤਾਰ ਦਸ ਬਾਰਾਂ ਦਿਨ ਪੀ ਲਓ। ਤੁਹਾਡੇ ਭਾਵੇਂ ਗਦੂਦਾਂ ਵਧੀਆ ਹੋਣ, ਭਾਵੇਂ ਪਾਣੀ ਵਾਲੀਆਂ ਰਸੌਲੀਆਂ ਹੋਣ, ਭਾਵੇਂ ਬਲੱਡ ਕੈਂਸਰ ਹੋਵੇ, ਭਾਵੇਂ ਟਿਊਮਰ ਹੋਵੇ, ਤੁਹਾਨੂੰ ਬਹੁਤ ਜ਼ਿਆਦਾ ਛੇਤੀ ਫਾਇਦਾ ਮਿਲੂਗਾ। ਇਹ ਜਿਹੜਾ ਬੂਟਾ, ਇਹਨੂੰ ਆਪਾਂ ਕੰਚਨਾਰ ਦਾ ਬੂਟਾ ਕਹਿੰਦੇ ਆ। ਇਹ ਕੰਚਨਾਰ ਦਾ ਬੂਟਾ ਇਹ ਆਪਾਂ ਨੂੰ ਆਮ ਹੀ ਸੜਕਾਂ ਤੇ ਲੱਗਿਆ ਮਿਲ ਜੂਗਾ, ਪਰ ਇਹਦੇ ਵਿੱਚ ਗੁਣ ਬਹੁਤ ਜ਼ਿਆਦਾ ਨੇ, ਬੰਦੇ ਦਾ ਲੱਖਾਂ ਰੁਪਏ ਦਾ ਫਾਇਦਾ ਕਰ ਸਕਦਾ। ਜਿਵੇਂ ਬਲੱਡ ਕੈਂਸਰ ਹੁੰਦਾ ਜਾਂ ਟਿਊਮਰ ਹੁੰਦਾ, ਜਿਹੜੇ ਡਾਕਟਰ ਨੇ ਉਹ ਮਰੀਜ਼ਾਂ ਕੋਲੋਂ ਹਜ਼ਾਰਾਂ ਲੱਖਾਂ ਰੁਪਏ ਲੈ ਜਾਂਦੇ ਨੇ, ਪਰ ਕਈ ਵਾਰ ਫਿਰ ਵੀ ਫਰਕ ਨਹੀਂ ਪੈਂਦਾ। ਪਰ ਇਹ ਬੂਟੇ ਦਾ ਤੁਸੀਂ ਜੇਕਰ ਲਗਾਤਾਰ ਦਸ ਬਾਰਾਂ ਦਿਨ ਪਾਣੀ ਪੀ ਲਓਗੇ ਤੇ ਤੁਹਾਨੂੰ ਵਧੀਆ ਗਦੂਦਾਂ ਤੋਂ, ਰਸੌਲੀਆਂ ਤੋਂ, ਟਿਊਮਰ ਤੋਂ, ਕੈਂਸਰ ਤੋਂ ਬਹੁਤ ਛੇਤੀ ਆਰਾਮ ਮਿਲੂਗਾ। ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਹਰ ਇੱਕ ਵਿਅਕਤੀ ਤੱਕ ਜਾਣੀ ਚਾਹੀਦੀ, ਹਰ ਇੱਕ ਵਿਅਕਤੀ ਦਾ ਫਾਇਦਾ ਹੋਣਾ ਚਾਹੀਦਾ।